ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਬਾਬਾ ਬੁੱਢਾ ਸਾਹਿਬ ਤਰਨਤਾਰਨ ਜ਼ਿਲ੍ਹਾ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ ਜੀ। ਇਸ ਕਬੱਡੀ ਕੱਪ ਦੇ ਪਹਿਲਾ ਇਨਾਮ 1 ਲੱਖ ਰੁਪਈਆ ਤੇ ਦੂਜਾ ਇਨਾਮ 81,000 ਰੁਪਈਆ ਰੱਖਿਆ ਗਿਆ ਜੀ। ਇਸ ਕਬੱਡੀ ਕੱਪ ਤੇ ਆਲ ਓਪਨ ਦੇ ਚਾਰ ਮੈਚ ਕਰਵਾਏ ਜਾਣੇ ਆ। ਇਹ ਜਿਹੜਾ ਕਬੱਡੀ ਕੱਪ ਆ, ਤਰਨਤਾਰਨ ਜ਼ਿਲ੍ਹਾ ਬਾਬਾ ਬੁੱਢਾ ਸਾਹਿਬ ਜੀ ਤਰਨਤਾਰਨ ਦੇ ਵਿੱਚ ਇਹ ਕਬੱਡੀ ਕੱਪ ਹੋਣ ਜਾ ਰਿਹਾ ਜੀ। ਪੰਜਵਾਂ ਕਬੱਡੀ ਕੱਪ ਇਹ ਰਹੇਗਾ, ਪੰਜਵਾਂ ਗੋਲਡ ਕਬੱਡੀ ਕੱਪ ਜ਼ਿਲ੍ਹਾ ਤਰਨਤਾਰਨ ਬਾਬਾ ਬੁੱਢਾ ਸਾਹਿਬ ਦੇ ਵਿੱਚ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ। ਪਹਿਲਾ ਇਨਾਮ 1 ਲੱਖ, ਦੂਜਾ ਇਨਾਮ 81,000 ਰੁਪਈਆ, ਬੈਸਟਾਂ ਨੂੰ 51-51,000 ਰੁਪਈਆ ਇਨਾਮ ਦਿੱਤਾ ਜਾਣਾ ਆ। ਤੇ ਇਸ ਕਬੱਡੀ ਕੱਪ ਤੇ ਚਾਰ ਆਲ ਓਪਨ ਦੇ ਜਿਹੜੇ ਮੈਚ ਕਰਵਾਏ ਜਾਣੇ ਆ ਜੀ। ਇਸ ਕਬੱਡੀ ਕੱਪ ਤੇ ਚਾਰ ਆਲ ਓਪਨ ਦੇ ਜਿਹੜੀਆਂ ਟੀਮਾਂ ਪਹੁੰਚ ਰਹੀਆਂ ਹਨ। ਇਹ ਜਿਹੜਾ ਕਬੱਡੀ ਕੱਪ ਆ, 5 October ਵਾਲੇ ਦਿਨ ਹੋਵੇਗਾ। 5 October 2025 ਨੂੰ ਇਹ ਕਬੱਡੀ ਕੱਪ ਹੋਣ ਜਾ ਰਿਹਾ ਜੀ। ਧੰਨਵਾਦ।